ਕਹਿ ਦੂੰਗੀ ਮਗਲੈਲ ਜੋ ਪੈਣ ਥੱਪੜ ਮਾਰੂੰਗੀ, ਥੱਪੜ ਮਾਰੂੰਗੀ ਤੇਰੇ ਥੱਪੜ।
ਤੇਲ ਪਾਇਆ।
ਆਪਣੇ ਹੋਲੀ ਦੀਆਂ ਵੀ ਸਫਾਈਆਂ ਚੱਲਦੀਆਂ ਤੇ ਦੀਵਾਲੀ ਦੀਆਂ ਵੀ ਚੱਲੀ ਜਾਂਦੀ ਹੈ। ਹੋਲੀ ਦੀ ਸਫਾਈ ਕੱਲ ਨੂੰ ਹੈਗੀ ਹੋਲੀ। ਰੰਗਾਂ ਦੀ ਬਰਸਾਤ ਹੋ ਚੁੱਕੀ ਹੈ। ਇਸ ਵਾਰੀ ਅਸੀਂ ਸੋਚਿਆ ਕਿ ਡਿੱਗੀ ਨੂੰ ਲਾ ਦੇਣਾ ਜਿੰਦਾ ਤੇ ਫਿਰ ਬੋਲੀ ਕਿਹੜੀ ਪਾਉਣੀ? ਤੋਤਾ। ਮੰਮਾ।
ਮੈਂ ਕਿਹਾ ਚੱਲ ਜਵਾਕ ਆਇਆ ਮਾਨ ਨਾਲ ਲਾ ਲੂਗਾ।
ਹਾਂਜੀ।
ਉਹ ਸਿਰ ਚੜੇ।
ਲਾਤਾ। ਮੇਰੇ ਨਾਲ ਆਇਓ ਹਜੇ। ਲੜਦੇ ਕਾ ਤੋਂ ਸਿੱਧਾ ਕਿਉਂ ਨਹੀਂ ਲਾਉਂਦੇ? ਹੈਪੀ ਹੋਲੀ। ਅੱਖਾਂ ਹੀ ਗਿਰਦੇ ਪਏ। ਇਹ ਕੰਨ ਤੇ ਸੰਤਰੀ ਕਿਵੇਂ ਲੱਗ ਗਿਆ?
ਓਏ, ਆ ਕੀ ਝੰਡਾ ਬਣਾਤਾ ਮੈਨੂੰ।
ਕਰਨ ਦਾ ਹੀ ਹੁੰਦਾ ਵੀ ਮੇਰਾ ਰੰਗ ਸੋਹਣਾ ਲੱਗਣਾ ਚਾਹੀਦਾ, ਬਾਅਦ ਚੋਂ ਪਤਾ ਨਹੀਂ ਲੱਗਣਾ ਕਿੱਥੇ ਰੰਗ ਲੱਗਿਆ ਸੰਤਰੀ।
ਹੂੰ।
ਉੱਤੇ ਜਿਹੇ ਜੰਮ ਗਿਆ।
ਮੂੰਹ ਨਾ ਖਰਾਬ ਹੋ ਜਾਏ ਹਨਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹੈ। ਮੇਰੇ ਤਾਂ ਸੁੱਤੇ ਪਏ ਦੇ ਆਹ ਵਾਲਾ ਰੰਗ ਲੱਗਿਆ, ਇਹ ਮੈਂ ਪ੍ਰੂਫ ਰੱਖਿਆ ਵੀ ਮੇਰੇ ਰੰਗ ਲੱਗ ਚੁੱਕੇ। ਤੇ ਕਰਮਨ ਨੇ ਪਹਿਲਾਂ ਹੀ ਆਈਡੀਆ ਬਣਾਇਆ ਕਿ ਇਸ ਵਾਰੀ ਪਹਿਲਾਂ ਹੀ ਰੰਗ ਰੁੰਗ ਲਾ ਕੇ ਬਹਿ ਜੂ ਮੈਂ, ਤਾਂ ਫਿਰ ਘੱਟ ਲਵੇੜਦੇ ਆ ਨਾ। ਤੇ ਇਸ ਵਾਰੀ ਪਾਣੀ ਤੋਂ ਬਚਾਓ, ਬੁਖਾਰ ਨਾ ਚੜਾਓ। ਆਪਾਂ ਲਾਇਆ ਸਕੀਮ, ਜਿੰਦਰਾ ਹੀ ਲਾ ਲਿਆ। ਕਿਹੜੀ ਬੋਲੀ ਜੋੜੀ ਸੀ ਆਪਾਂ ਉਸ ਤੇ ਜਿੰਦਰੇ ਦੇ?
ਦੀਵੇ ਦੇ ਉੱਤੇ ਦੀਵਾ, ਦੀਵੇ ਦੇ ਵਿੱਚ ਫੀਤਾ, ਡਿੱਗੀ ਨੂੰ ਜਿੰਦਾ ਲਾ ਲਿਆ, ਰੰਗ ਰੁੰਗ ਲਾ ਕੇ ਗੁਜ਼ਾਰਾ ਕੀਤਾ।
ਮੇਰੀ ਮੰਮੀ ਕਹਿੰਦੀ ਰੰਗ ਰੁੰਗ ਨਹੀਂ ਲਾਉਣਾ, ਕੱਪੜੇ ਗੰਦੇ ਹੋ ਜਾਂਦੇ ਐ।
ਮੰਮੀ ਤਾਂ ਕੋਈ ਗੱਲ ਨਹੀਂ, ਮੰਮੀ ਤਾਂ ਗਵਾਂਢੀਆਂ ਦੇ ਜਵਾਕ ਵੀ ਰੰਗ ਕੇ ਸਵੇਰੇ ਸਵੇਰੇ।
ਤੈਨੂੰ ਪਤਾ ਸਵੇਰੇ ਸਵੇਰੇ ਪਾਪੇ ਨਾਲ ਕੀ ਹੋਇਆ?
ਹਾਂ, ਮੈਂ ਹੀ ਨਾਲ ਗਿਆ ਸੀ। ਤਾਈ ਕਹਿੰਦੀ ਖੜ ਜਾ, ਚਾਹ ਬਣਾਉਣੀ ਆ।
ਨਹੀਂ, ਪਾਪੇ ਨੇ ਹਾਈ ਜੰਪ ਸਿਰ ਬਣਾ ਲਿਆ ਬਾਰੀ 'ਚ। ਮੈਂ ਤਾਂ ਬਾਲੀ ਸੋਹਣੀ ਲੱਗੀ ਜਾਣੀ, ਮੇਰੇ ਵੀ ਲਾ ਦੇ ਰੰਗ ਰੁੰਗਾ।
ਖੜ।
ਸੋਹਣਾ ਸੋਹਣਾ ਲਾਈ ਫੋਟੋਆਂ ਸੋਹਣੀਆਂ। ਬੋਲੇ ਤੇ ਕੌਣ ਲਾਉਂਦਾ ਹੁੰਦਾ? ਵਾਓ, ਸੋ ਬਿਊਟੀਫੁਲ। ਹੱਥ ਵੀ ਪੂੰਝਣੇ ਹੁਣ ਮੇਰੇ ਤੇ। ਮੰਮਾ।
ਥੋੜੇ ਲਾਏ ਭੂਤ ਬਣਾਇਆ ਤੂੰ ਮੰਮਾ।
ਮੰਮਾ ਨੇ ਗਵਾਂਢੀਆਂ ਦੇ ਜਵਾਕ ਲਾ ਗਿਆ ਮੰਮਾ ਤਾਂ ਹੀ ਮੰਮਾ ਦੇ ਜੰਮ ਗਿਆ।
ਬਾਣੀ ਬੋਲਦਾ ਹੁਣ ਮੰਮਾ ਨੇ।
ਤਾਈ ਕੋਲ ਜਾ ਵੜੇ ਨਾ ਪ੍ਰਿੰਟ ਕੱਚਾ ਖਾ।
ਚਾਹ ਕਰ ਲੈ ਅਗਲੀ।
ਚਾਹ ਤਾਈ ਕਹਿੰਦੀ ਚਾਹ ਚ ਧਰ ਲਿਆ ਅਗਲੀ ਨੇ। ਹੋਲੀ ਹੈ। ਹੁਣ ਅਸੀਂ ਪਿੰਡ ਦੀ ਰੌਣਕ ਦੇਖਣ ਚੱਲੇ ਆਂ। ਆਪਣੀ ਗਲੀ ਤੇ ਸਟਾਰਟ ਹੋ ਜੀ, ਤੁਹਾਡਾ ਹੀ ਰੰਗ ਮੇਰੇ ਮੂੰਹ ਤੇ ਪਈ ਜਾਂਦਾ। Hello, happy Holi, happy Holi. ਘੈਂਟ ਗੱਲਬਾਤ। ਹੋਲੀ ਹੈ। ਇਹ ਹੋਲੀ ਦਾ ਨਜ਼ਾਰਾ ਤਾਂ ਅਸਲੀ ਆ ਲਈ ਜਾਂਦੇ ਆ।
ਇਹਨੇ ਕਹਿ ਦੇਣਾ ਸੀ ਹੋਲੀ ਖੇਡਣ ਲੱਗ ਗਏ।
ਸਹੀ ਗੱਲ ਹੈ।
ਗਿੱਲਾ ਗਿੱਲਾ ਠੰਡ ਲੱਗਦੀ ਆ।
ਪੱਕਾ ਰੰਗ। ਹੈਪੀ ਹੋਲੀ। ਲੈ ਲੈ।
ਮੈਂ ਕਿਤੇ ਦੂਜਾ ਪਾਈ ਜਾਂਦਾ ਨਾ ਯਾਰ, ਆ ਨਾ ਪਾ।
ਉਹ ਤਾਂ ਹੋਰ ਹੀ ਸੌਸ ਜੀ ਚੱਕੀ ਫਿਰਦਾ ਆ ਸਿਮਰੀਕ ਵੀਰਾ।
ਸਿੱਧੇ ਨਾਲ ਆਇਓ, ਸਾਈਡ ਤੇ ਲਾ ਦੋ, ਸਿੱਧੇ ਨਾਲ।
ਮਗਲੈਲ ਹੀ ਚੱਕੀ ਫਿਰਦਾ ਉਹ।
ਓਏ, ਇੱਥੇ ਅੱਖਾਂ 'ਚ ਰੰਗ
ਨਹੀਂ ਲੱਗਦਾ ਅੱਖਾਂ 'ਚ।
ਪਾਣੀ ਨੀਗਾ ਕਾਲਾ ਤੇਲ ਘੋਲ ਲਓ ਵੀਰੇ ਤੁਸੀਂ।
ਮਸਲਾ ਮਸਲਾ ਮਸਲਾ।
ਇਹ ਗੰਦਾ ਹੋ ਗਿਆ ਗਾ।
ਕਰਮਣ ਕੱਲ ਗੱਟਾ ਲੈਣ ਨੂੰ ਪਿਆ।
ਡਿੱਗੀ ਡਿੱਗੀ ਚੋਂ ਬਾਲਟੀਆਂ ਭਰ ਲੈਂਦੇ। ਅਮਰੀਕ ਵੀਰਾ ਸਪੈਸ਼ਲ ਹੋਲੀ ਖੇਡਣ ਆਇਆ ਸੀ ਵੀਰਾ ਦਾ ਹੀ।
ਆਰਾਮ ਨਾਲ ਪਾਊਗਾ, ਆਰਾਮ ਨਾਲ, ਆਰਾਮ ਨਾਲ। ਗਰਮ ਹੋਏ ਪਾਣੀ ਸਾਰਾ ਨਜ਼ਾਰਾ ਲਈਏ।
ਪੱਕੋ। ਅੱਛਾ, ਕਿਹਦੇ ਲਾਉਣਾ?
ਜੇ ਚੱਕਰ ਆਉਣਗੇ ਤਾਂ ਹੀ ਕਰੂਗਾ।
ਪੱਕੇ ਥਾਂ ਤੇ ਡਿੱਗ ਪਊਗਾ ਉੱਥੇ ਚੱਲ।
ਓਏ ਆ ਦੇਖ ਆ ਦੇ ਦੇ।
ਆ ਲੈ ਦੇ ਦੇ।
ਆ ਤਾਂ ਵਿੱਚ ਤੁੰਨਿਆ ਪਿਆ, ਨਿਕਲਦਾ ਨਹੀਂ ਪਿਆ। ਡੱਕਾ ਲੈ ਲੈ ਇੱਕ। ਤੇ ਲੱਗਿਆ ਰੰਗਨ ਸਾਨੂੰ।
ਤੁਹਾਨੂੰ ਅਸੀਂ ਤੇ ਆਏ ਹਾਂ ਇਹ
ਤੂੰ ਤਾਂ ਬੜਾ ਚਲਾਕ ਨਿਕਲਿਆ। ਆ ਵੀ ਸਹੀ।
ਤੁਸੀਂ ਸਾਰੇ ਨੇ ਇੱਕ ਚੀਜ਼ ਨੋਟ ਕੀਤੀ, ਨਮਨ ਨੇ
ਐਵੇਂ ਇਹ ਨਵਾਂ ਫੈਸ਼ਨ ਚੱਲਿਆ।
ਲੋਰ ਪੁੱਠੀ ਪਾ ਰੱਖੀ ਹੈ।
ਨਹੀਂ, ਢਿੱਡ ਤੱਕ ਪਹੁੰਚਦਾ।
ਹਾਏ ਹਾਏ, ਨਾ ਰੇ, ਰੰਗ ਤਾਂ ਦੇ ਦੇ ਮੈਨੇ ਥੋੜਾ ਸਾ। ਨਾ ਯਾਰ, ਮੈਂ ਥੱਪੜ ਮਾਰੂੰ। ਸਿੱਧੀ ਖੜਨਾ।
ਮੈਨੂੰ
ਨਾ ਨਾ ਨਾ।
ਲੈ, ਅਬ ਤਾਂ ਦੋ ਫੋੜੂੰਗਾ।
ਨਾ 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 ਨਾ।
ਇਆਂ ਕੋਈ ਨਹੀਂ ਤੇਰੇ ਕੇ ਇਆਂ ਕਰਕੇ ਕਦ ਇਆਂ ਕਰਦੀ, ਇਆਂ ਕਰਦੀ ਪੀਸ ਦੇ ਅਬ। ਹਾਂ, ਇਆਂ ਮੁੱਠੀ, ਇਆਂ ਪੀਸ ਦੇ, ਮੁੱਠੀ ਪੀਸ ਦੇ, ਮੁੱਠੀ ਪੀਸ ਦੇ, ਪੀਸ ਦੇ ਮੁੱਠੀ ਤਕੜੀ।
ਉਹਨੂੰ ਪਾਲਾ ਚੜਿਆ ਖੜਾ ਹੈ।
ਪਾਲਾ।
ਉਹ ਕੰਬੀ ਜਾਂਦੀ ਹੈ।
ਆਈ ਜਾਂਦੇ ਆਈ ਜਾਂਦੇ।
ਸਾਰੇ ਹੀ ਆਈ ਜਾਂਦੇ ਆ।
ਆ ਤਾਂ ਸਾਰੇ ਆਰਾਮ ਨਾਲ ਲਵਾ ਲੈਂਦੇ। ਉਹ ਥੱਲੇ ਬਹਿਣਾ ਪੈਂਦਾ।
ਆ ਥੋੜਾ ਰੰਗ ਪੂੰਝ ਲਾ ਦੇ। ਕਹਿ ਦੂੰਗੀ ਮਗਲੈਲ ਚ ਪੈਣ, ਥੱਪੜ ਮਾਰੂੰਗੀ, ਥੱਪੜ ਮਾਰੂੰਗੀ ਤੇਰੇ ਥੱਪੜ ਮਾਰ। ਹਨਾ ਵੀ
ਹੌਲੀ ਹੌਲੀ ਹੌਲੀ।
ਦਿਖਾਈ ਤੇਰੇ ਗੱਲ ਦਿਖਾਈ ਮੇਰੇ।
ਹਾਏ,
ਚਮਕੀਲਾ ਰੰਗ ਬਾਹਰ।
ਸਾਰਿਆਂ ਨਾਲੋਂ ਉੱਚੀ ਆ ਉਹ ਕੁੜੀ ਨਾ।
ਲੜ ਪਈਆਂ, ਲੜ ਪਈਆਂ।
ਇਹ ਕੀ ਨਾਰੇ ਲਾਉਂਦੀਆਂ, ਨਾਰੇ ਚ।
ਨਾਰੇ ਚੱਲੀ ਜਾਂਦੇ ਆ।
ਇਹ ਆਪਦੀ ਸਹੇਲੀ ਨੂੰ ਰੰਗਣ ਜਾਈ ਜਾਂਦੀਆਂ।
ਗੀਤ ਗਾਉਂਦੀਆਂ ਹੀ ਜਾਂਦੇ।
ਇਹ ਤਾਂ ਨਾਰਾ ਸਿਸਟਮ ਚੱਲ
ਪਾਗਲਾਂ ਵਾਂਗੂ ਨਹੀਂ ਲਾਉਂਦੀ। ਇੱਧਰ ਮੂੰਹ ਕਰ, ਅੱਖ ਬੰਦ ਕਰ।
ਕਰੀ ਹੋਈ ਜਾਂਦੀ, ਥੋੜਾ ਸਾਫ਼ ਕਰ ਲਾ। ਬੁਰਾ ਨਾ ਮਾਨੋ ਕੋਲ। ਵਿਦਾ ਕਰੋ ਮੁਝੇ, ਵਿਦਾ ਕਰੋ। ਹੈਪੀ ਹੋਲੀ। ਰੱਬ ਇੰਨਾ ਖੁਸ਼ ਹੋ ਗਿਆ ਕਿ ਉਹਨੇ
ਅਮਰੀਕ ਵੀਰ ਲੈ।
ਓ ਹੈਰੀ, ਦੇਖ ਤੂੰ।
ਦਿਖੇ ਕੁਛ ਦਿਖੇ।
ਹੋਰ ਹੀ ਨੀਲੇ ਜਿਹੇ। ਇੱਧਰ ਵੀਰ ਜੀ ਦੀ ਤਾਂ ਬਣਾ, ਸਾਡੇ ਵੀਰ ਜੀ ਪਹਿਲੀ ਵਾਰੀ ਹੋਲੀ ਖੇਡਣਾ।
ਵੀਰੇ ਵਾਲਾ ਲੈ ਲਾ, ਮੈਂ ਕਹਿੰਦੀ ਸਹੀ ਰਹਿੰਦਾ। ਨਹੀਂ ਨਹੀਂ, ਓ ਓ।
ਤੇਲ ਪਾਇਆ।
ਮੈਂ ਹਰਬਲ ਰੰਗ ਲੈ ਕੇ ਆਇਆ ਸੀ ਘਰੋਂ ਸਾਰਾ ਲਾਉਣ ਵਾਸਤੇ ਤੇ ਮੇਰੇ ਪਾਇਆ ਗਿਆ ਕਾਲਾ ਤੂੰ, ਉਹ ਮੈਨੂੰ ਰਗੜਾ ਗਿਆ।
ਹਰ
ਇਹ ਰੰਗ ਤਾਂ ਕੀ ਕਰੇ, ਆਹ ਰੰਗ ਤਾਂ ਕੋਈ ਨਹੀਂ ਸਾਡੇ ਅੱਗੇ।
ਕੀ ਹੋ ਗਿਆ ਨਾ ਮੇਰਾ ਜੋ ਜੈਠ ਨਾ ਦਿਓਰ ਆ, ਸਾਨੂੰ ਕੋਈ ਪਤਾ ਨਹੀਂ।
ਸਾਨੂੰ ਵੀ ਨੀ ਅੱਜ ਤੱਕ ਪਤਾ ਲੱਗਿਆ ਵੀ ਇਹ ਤਾਇਆ ਜੀ ਲੱਗਦੇ ਕਿ ਚਾਚਾ।
ਮੇਰੀ ਪੈਟੀ ਲਵਾ ਦੇ।
ਉਹ ਕਹਿੰਦੇ ਮੇਰੀ ਪੈਠੀ ਲਵਾ ਦੋ। ਕਿ ਵੀ ਚਾਹੀਏ ਸ਼ਖਸ ਦਾ ਨੀਲੀ ਨੀਲੀ ਫੋੜ ਬਣ ਗਈ।
ਚਾਹ ਪਾਣੀ ਠੰਡਾ ਦਿੱਤਾ।
ਲੋਕਾਂ ਕੀ ਕਰਨ ਲੱਗੇ। ਗੋਲਡਨ ਮੈਨ ਆ ਗਏ।
ਉੱਥੇ ਖੜਾਵਾਂਗੇ।
ਆਏ ਖੜੋ ਬਾਬਾ।
ਬਾਹਰਲੇ ਦੇਸ਼ ਧੱਕਾ ਕਰਦੇ ਆ। ਹੈਪੀ ਹੋਲੀ।
ਚੱਲ ਤੂੰ ਬਣਾ ਭਰ ਭਰ ਕੇ ਲਾਓ।
ਕਹਿਣਾ ਆਇਆ ਮੇਰੇ ਬੋਲਦਾ ਨਾ। ਆਈ ਐਤਕੀ ਹੋਲੀ ਬਹੁਤ ਸ਼ਾਂਤ ਹੈ। ਓਏ ਆ ਕੀ ਬਣੀ ਪਈ ਆ? ਕਿਉਂ ਨਾ ਲੱਗਿਆ ਵੀਰ? ਕਰਮਨ ਕਹਿੰਦੀ ਚਪੇੜ ਮਾਰ। ਹਰੀ ਬਣ ਗਈ ਹਰੀ। Hello, hi, bye.